ਇੱਕ ਵਾਰੀ ਸਰਕਾਰ ਬਾਬਾ ਨੂਰੇ ਸ਼ਾਹ, ਬਾਬਾ ਨੂਰੇ ਸ਼ਾਹ ਦਾ ਦਰਬਾਰ ਬੜਾ ਹੀ ਦੁਨੀਆ ਵਿੱਚ ਮਸ਼ਹੂਰ ਸੀ। ਸਰਕਾਰ ਬਾਬਾ ਨੂਰੇ ਸ਼ਾਹ ਨੇ ਬੰਦਗੀ ਕਰਨੀ, ਰੱਬ ਦਾ ਨਾਂ ਲੈਣਾ, ਰੱਬ ਦਾ ਨਾਂ ਲੈਣਾ ਔਰ ਬੰਦਗੀ ਕਰਨੀ। ਦੂਰੋਂ ਦੂਰ ਤੱਕ ਉਹਨਾਂ ਦੇ ਦਰਬਾਰ ਦੀ ਚਰਚਾ ਹੁੰਦੀ ਸੀ। ਦੂਰ ਦੂਰ ਤੱਕ ਉਹਨਾਂ ਦਾ ਨਾਮ ਜਪਿਆ ਜਾਂਦਾ ਸੀ, ਦੂਰ ਦੂਰ ਤੱਕ ਉਹਨਾਂ ਦੀ ਇਬਾਦਤ ਕੀਤੀ ਜਾਂਦੀ ਸੀ। ਸਰਕਾਰ ਬਾਬਾ ਨੂਰੇ ਸ਼ਾਹ, ਉਹਨਾਂ ਨੇ ਸੇਵਾਦਾਰਾਂ ਨੂੰ ਹੁਕਮ ਲਾਉਣਾ ਵੀ ਸੇਵਾਦਾਰੋ ਜਾਓ, ਆਈ ਸੰਗਤ ਨੂੰ ਲੰਗਰ ਛਕਾਓ, ਆਈ ਸੰਗਤ ਨੂੰ ਪਾਣੀ ਪਿਲਾਓ, ਆਈ ਸੰਗਤ ਨੂੰ, ਬੱਚੇ ਨਿੱਕੇ ਨਿੱਕੇ ਉਹਨਾਂ ਨੂੰ ਖਿਡੌਣੇ ਲੈ ਕੇ ਦਿਓ, ਕੋਈ ਨਾ ਕੋਈ ਸੇਵਾ ਲਾਈ ਰੱਖਣੀ। ਗੱਲ ਸਮਝਣੀ ਆ। ਇੱਕ ਸੇਵਾਦਾਰ ਐਸਾ, ਉਹਨੂੰ ਕਿਹਾ ਵੀ ਭਗਤਾ ਤੂੰ ਲੰਗਰ ਵਰਤਾ। ਕਹਿੰਦਾ ਸਰਕਾਰ ਮੈਨੂੰ ਇੱਕ ਹੋਰ ਦੀ ਡਿਊਟੀ ਲਾ ਦਿਓ, ਲੰਗਰ ਵਿੱਚ ਅੱਜ ਸੰਗਤ ਜ਼ਿਆਦਾ। ਕਹਿੰਦੇ ਜਾ ਓਏ ਤੂੰ ਵੀ ਇਹਦੇ ਨਾਲ ਲੱਗ ਜਾ, ਲੰਗਰ ਵਰਤਾਓ, ਚਲੋ ਸ਼ਾਮ ਨੂੰ ਮਿਲਦੇ ਆ। ਜਦੋਂ ਲੰਗਰ ਵਰਤਾਇਆ, ਵਰਤਾਉਣਾ ਸ਼ੁਰੂ ਕਰ ਦਿੱਤਾ, ਭੁੱਖ ਲੱਗੀ ਸੀ। ਪਹਿਲਾਂ ਕਹਿੰਦਾ ਚੱਲ ਮੈਂ ਖਾ ਲੈਂਦਾ, ਫਿਰ ਤੂੰ ਖਾ ਲਈਂ। ਬੈਠਣ ਲੱਗਿਆ, ਉਹ ਸੰਗਤ ਪਾਣੀ ਮੰਗੇ। ਕਹਿੰਦਾ ਯਾਰ ਜੇ ਸਰਕਾਰ ਨੇ ਨਾ ਦੇਖ ਲਿਆ ਸੰਗਤ ਪਿਆਸੀ ਆ ਤੇ ਬੜਾ ਬੋਲਣਾ ਉਹਨਾਂ ਨੇ। ਉੱਠ ਗਿਆ ਲੰਗਰ ਚੋਂ। ਦੂਜਾ ਘੰਟੇ ਕੁ ਬਾਅਦ ਉਹ ਕਹਿੰਦਾ ਮੈਂ ਬਹਿਨਾ। ਉਹ ਬੈਠਣ ਲੱਗਾ, ਬੁਰਕੀ ਮੂੰਹ 'ਚ ਪਾਉਣ ਲੱਗਾ, ਰੋਟੀ ਦੇ ਦਿਓ, ਰੋਟੀ ਦੇ ਦਿਓ, ਫੁਲਕਾ ਦੇ ਦਿਓ, ਫੁਲਕਾ ਦੇ ਦਿਓ। ਉਹ ਕਹਿੰਦਾ ਜਦ ਸਰਕਾਰ ਨੇ ਦੇਖ ਲਿਆ, ਬਹੁਤ ਕਹਿੰਦਾ ਸਰਕਾਰ ਨੇ ਗੁੱਸੇ ਹੋਣਾ। ਸਰਕਾਰ ਦੇ ਦਬਕੇ ਤੋਂ ਡਰਦੇ ਹੁੰਦੇ ਸੀ ਤੇ ਮੱਥਾ ਲਾਉਣ ਵਾਲੀ ਤਾਂ ਦੂਰ ਦੀ ਗੱਲ ਆ। ਜਦੋਂ ਮੰਨਣੇ ਵਾਲੋ ਇੰਨੀ ਗੱਲ ਹੋਣੀ ਤੇ ਉਹਨਾਂ ਨੇ ਦੋਨਾਂ ਲੰਗਰ ਵਰਤਾਉਣਾ। ਜਦੋਂ ਲੰਗਰ ਵਰਤਾਇਆ ਤੇ ਸ਼ਾਮ ਤੱਕ ਭੁੱਖੇ ਵੀ ਹੋ ਗਏ, ਸੰਗਤ ਵੀ ਸਾਰੀ ਘਰਾਂ ਨੂੰ ਚਲ ਗਈ। ਤੇ ਪਤਾ ਉਦੋਂ ਲੱਗਾ ਜਿਹੜਾ ਅੰਦਰੋਂ ਸਬਜ਼ੀਆਂ ਪਾ ਪਾ ਕੇ ਦਿੰਦਾ ਸੀ ਫੁਲਕਾ, ਉਹਨੇ ਬਾਅਦ ਚ ਦੱਸਿਆ ਬਈ ਫੁਲਕਾ ਸਾਰਾ ਵਰਤਾ ਹੋ ਗਿਆ, ਸਬਜ਼ੀ ਸਾਰੀ ਵਰਤਾ ਹੋ ਗਈ। ਕਹਿੰਦਾ ਯਾਰ ਥੋੜ੍ਹੀ ਬਾਹਲੀ ਤਾਂ ਹੋਣੀ ਆ, ਭੁੱਖ ਲੱਗੀ ਆ। ਉਹ ਕਹਿੰਦਾ ਨਹੀਂ, ਅੱਧਾ ਵੀ ਫੁਲਕਾ ਹੈ ਨਹੀਂ। ਸੰਗਤ ਰੱਜ ਕੇ ਗਈ, ਫੁਲਕਾ ਹੈ ਨਹੀਂ। ਹਿੰਮਤਿਆ ਨਹੀਂ ਹੁੰਦਾ, ਵੈਸੇ ਫੁਲਕੇ ਲੰਗਰ ਮੁੱਕਦੇ ਨਹੀਂ। ਜਿਸ ਵੇਲੇ ਇੰਨੀ ਗੱਲ ਹੋਈ, ਕਹਿੰਦੇ ਯਾਰ ਘਰ ਨੂੰ ਚੱਲੀਏ, ਜਾ ਕੇ ਪਹਿਲਾਂ ਫੁਲਕਾ ਛਕੀਏ। ਕਹਿੰਦਾ ਨਹੀਂ, ਪਹਿਲਾਂ ਸਰਕਾਰ ਨੂੰ ਤਾਂ ਮਿਲ ਲਈਏ। ਸਰਕਾਰਾਂ ਨੂੰ ਮਿਲੇ, ਸਰਕਾਰਾਂ ਨੂੰ ਮਿਲੇ ਤੇ ਸਰਕਾਰਾਂ ਕੋ, ਆ ਜਾਓ ਓਏ, ਆ ਗਏ? ਕਹਿੰਦੇ ਆਹੋ। ਹੋਰ? ਕਹਿੰਦੇ ਠੀਕ ਆ। ਕਹਿੰਦੇ ਚੰਗਾ ਘਰ ਨੂੰ ਚੱਲਦੇ ਆ। ਕਹਿੰਦੇ ਅੱਛਾ ਜਾ ਫਿਰ, ਜਾਓ, ਚੱਲ ਜਾਓ, ਚੱਲ ਜਾਓ। ਕਹਿੰਦੇ ਸਵੇਰ ਦੇ ਅਸੀਂ 8 ਘੰਟੇ ਹੋ ਗਏ ਲੱਗਿਆਂ ਨੂੰ, 9, ਬਾਬਿਆਂ ਨੇ ਚੱਜ ਨਾਲ ਪੁੱਛਿਆ ਹੀ ਨਹੀਂ। ਜਦੋਂ ਇੰਨੀ ਗੱਲ ਹੋਈ, ਬੁੜ ਬੁੜ ਕੀਤਾ, ਬਾਹਰ ਨਿਕਲੇ, ਦੁਬਾਰਾ ਫੇਰ ਹਾਕ ਮਾਰੀ, ਓਏ ਇੱਧਰ ਆਓ। ਫੇਰ ਆ ਗਏ। ਕਹਿੰਦੇ ਆਹ ਲੰਗਰ ਤੁਹਾਡੇ ਲਈ ਕੱਢ ਕੇ ਰੱਖਿਆ ਸੀ, ਇਹ ਲੈ ਜਾਓ, ਆਹ ਸਬਜ਼ੀ ਆ, ਫੁਲਕਾ ਆ, ਆਹ ਕੜਾਹ ਪ੍ਰਸ਼ਾਦ ਆ, ਆਹ ਆ, ਆਹ, ਆਹ। ਅੱਖਾਂ 'ਚ ਅੱਥਰੂ ਆ ਗਏ। ਕਹਿੰਦੇ ਸਰਕਾਰ ਸਾਡੇ ਲਈ ਤੁਸੀਂ ਕੱਢ ਕੇ ਰੱਖਿਆ? ਕਹਿੰਦੇ ਹੋਰ, ਇੱਕ ਵਾਰੀ ਉਹ ਬੈਠਣ ਲੱਗਾ, ਟਾਈਮ ਨਹੀਂ ਮਿਲਿਆ, ਇੱਕ ਵਾਰੀ ਉਹ ਬੈਠਣ ਲੱਗਾ, ਟਾਈਮ ਨਹੀਂ ਮਿਲਿਆ, ਮੈਂ ਆਪ ਖਾਣਾ ਸੀਗਾ, ਮੈਂ ਕਿਹਾ ਭਗਤਾਂ ਦੇ ਨਾਲ ਹੀ ਖਾਂਦੇ ਆ। ਹੱਥ ਜੋੜੇ, ਪੈਰ ਚੁੰਮ ਲਏ, ਕਹਿੰਦੇ ਸਰਕਾਰ ਮੇਰਿਆ, ਸਾਨੂੰ ਪਤਾ ਨਹੀਂ ਤੇਰੀਆਂ ਰਹਿਮਤਾਂ ਦਾ, ਮੈਂ ਅਣਜਾਣ ਆ। ਤੂੰ ਤਾਂ ਉਹ ਦੇ ਦਿੰਦਾ ਜਿਹਦੀ ਕਲਪਨਾ ਨਹੀਂ ਕੀਤੀ ਹੁੰਦੀ। ਸਾਨੂੰ ਲੱਗਾ ਅਸੀਂ ਭੁੱਖੇ ਆ, ਸਾਨੂੰ ਕੋਈ ਜਾਣਦਾ ਹੀ ਨਹੀਂ, ਪਰ ਤੂੰ ਹਰੇਕ ਇੱਕ ਗੱਲ ਦੇਖਦਾ, ਕਿਉਂਕਿ ਸਾਨੂੰ ਵੀ ਪਤਾ ਵੀ ਤੇਰੇ ਦਰਬਾਰ ਤੋਂ ਲੰਗਰ ਘਰ ਦੀ ਦੂਰੀ ਕਿੰਨੀ ਆ। ਉਹਦੇ ਬਾਵਜੂਦ ਵੀ ਸਰਕਾਰ ਤੈਨੂੰ ਦੇਖਣ ਲਈ ਕੈਮਰੇ ਨਹੀਂ ਚਾਹੀਦੇ, ਕੰਧਾਂ ਵਿੱਚ ਆਲੇ ਨਹੀਂ ਚਾਹੀਦੇ, ਤੇਰੀ ਦ੍ਰਿਸ਼ਟੀ ਤਾਂ ਸਾਰੇ ਪਾਸੇ ਆ, ਅਰਸ਼ ਵਿੱਚ ਵੀ ਤੇ ਫਰਸ਼ ਵਿੱਚ ਵੀ। ਤੇਰੀ ਦ੍ਰਿਸ਼ਟੀ ਨੂੰ ਸਲਾਮ ਆ। ਨਾਲੇ ਇੱਕ ਫੁਲਕਾ ਖਾਧਾ, ਨਾਲੇ ਆਸ਼ੀਰਵਾਦ ਦਿੱਤਾ। ਸਰਕਾਰ ਕਹਿੰਦੇ ਯਾਰ ਖੁਸ਼ ਰਹੋ, ਤੁਸੀਂ ਸੇਵਾ ਕੀਤੀ ਦਿਲੋਂ, ਰਾਜੀ ਰਹੋ। ਅਸੀਂ ਤਾਂ ਤੇਰੀ ਪ੍ਰੀਖਿਆ ਲਈ ਤਾਂ ਨਹੀਂ, ਫੁਲਕੇ ਜਾ ਕੇ ਦੇਖ ਲਓ, ਉੱਥੇ ਭਰੇ ਪਏ ਆ ਗੋਦਾਮ। ਜਾ ਕੇ ਦੇਖਿਆ ਫੁਲਕਿਆਂ ਨਾਲ, ਸਬਜ਼ੀਆਂ ਨਾਲ ਲੰਗਰ ਭਰੇ ਪਏ। ਗੱਲ ਪ੍ਰੀਖਿਆ ਦੀ ਸੀ। ਕਹਿੰਦੇ ਜਾਂ ਕੋਈ ਗੁਰੂ ਗੱਲ ਕਹਿੰਦਾ, ਬੁੜ ਬੁੜ ਨਹੀਂ ਮੂਹਰੇ ਕਰੀਦੀ ਹੁੰਦੀ, ਹਰ ਗੱਲ ਦਾ ਕੋਈ ਮਤਲਬ ਹੁੰਦਾ ਆ। ਕਹਿੰਦੇ ਸਰਕਾਰ ਮਾਫੀ ਦੇ ਦਿਓ, ਜਾ ਕਹਿੰਦੇ ਖੁਸ਼ ਰਹੋ, ਇੱਦਾਂ ਹੀ ਲੰਗਰ ਵਰਤਾਉਂਦੇ ਰਹੋ। ਜਿੱਥੇ ਜਿੱਥੇ ਸੰਗਤ ਲੰਗਰ ਸ਼ਰਧਾ ਨਾਲ ਖਾਏਗੀ ਤੇ ਲੰਗਰ ਵਰਤਾਉਣ ਵਾਲੇ ਹੋਣਗੇ, ਲੰਗਰ ਬਣਾਉਣ ਵਾਲੇ ਹੋਣਗੇ, ਸ਼ਰਧਾ ਵਿੱਚ ਸੇਵਾ ਕਰਨਗੇ, ਉਹਨਾਂ ਦੀ ਹਰ ਹਰ ਮਨੋਕਾਮਨਾ ਪੂਰੀ ਹੋਊਗੀ। ਅੱਜ ਵੀ ਇੱਦਾਂ ਹੀ ਆ, ਹਰੇਕ ਮਨੋਕਾਮਨਾ ਪੂਰੀ ਹੁੰਦੀ ਆ, ਕਿਉਂਕਿ ਮੁਰਾਦੇ ਸ਼ਾਹ ਵਲੀ ਦਾ ਦਰਬਾਰ ਆ, ਲੱਖਾਂ ਦੇ ਦਾਤੇ ਸਿੱਧ ਵਲੀ ਦਾ ਦਰਬਾਰ ਆ। ਤੇ ਬਾਬਿਆਂ ਨੇ ਕਿਹਾ ਜਿੱਥੇ ਜਿੱਥੇ ਵੀ ਨਿਆਜ਼ਾਂ ਬਣਨਗੀਆਂ, ਨਿਆਜ਼ਾਂ ਚੜ੍ਹਨਗੀਆਂ, ਉੱਥੇ ਹਮੇਸ਼ਾ ਢੋਲ ਨਗਾਰੇ ਵੱਜਦੇ ਰਹਿਣਗੇ, ਸ਼ੰਖ ਵੱਜਦੇ ਰਹਿਣਗੇ। ਅੱਜ ਵੀ ਮੰਨਣੇ ਵਾਲੇ ਇੱਦਾਂ ਆ, ਦੇਗਾਂ ਸਰਕਾਰਾਂ ਦੇ ਬਣਦੀਆਂ ਰਹਿੰਦੀਆਂ, ਨਿਆਜ਼ਾਂ, ਢੋਲ ਵਾਜੇ ਵੱਜਦੇ ਰਹਿੰਦੇ। ਹੁਣ ਮੇਲਾ ਆਇਆ 10 ਤਰੀਕ ਨੂੰ, ਹੈਂ, ਬੇੜੇ ਬਣਨੇ ਸ਼ੁਰੂ ਹੋ ਜਾਣੇ ਆ 7 ਤਰੀਕ ਨੂੰ। ਮੈਨੂੰ ਚਾਅ ਹੀ ਬੜਾ, ਮੈਨੂੰ ਮੇਲੇ ਦਾ ਬਹੁਤ ਚਾਅ ਹੁੰਦਾ, ਬਹੁਤ ਚਾਅ ਹੁੰਦਾ, ਬਹੁਤ ਚਾਅ ਹੁੰਦਾ। ਔਰ ਬਹੁਤ ਬਹੁਤ ਰਾਜੀ ਰਹੋ ਮੰਨਣੇ ਵਾਲਿਓ। ਨਿੰਦਿਆ, ਚੁਗਲੀ, ਕ੍ਰੋਧ, ਹੰਕਾਰ, ਝੂਠ ਤੋਂ ਬਚੋ। ਕਥਾ ਸਮਝਿਆ ਵੀ ਕਰੋ, ਕਥਾ ਨੂੰ ਮਹਿਸੂਸ ਵੀ ਕਰਿਆ ਕਰੋ, ਮੁਰਾਦੇ ਸ਼ਾਹ ਨੂੰ ਵੀ ਧਿਆਉਂਦੇ ਰਿਹਾ ਕਰੋ, ਹੈਂ, ਫੇਰ ਕਿਰਪਾ ਹੋਣੀ ਤੁਹਾਡੇ ਤੇ। ਸਮਝ ਆਈ ਗੱਲ? ਆਹ, ਨਾਮ ਜਪਿਆ ਕਰੋ, ਰੱਬ ਰੱਬ ਕਰਿਆ ਕਰੋ, ਨਿੰਦਿਆ, ਚੁਗਲੀ, ਕ੍ਰੋਧ, ਹੰਕਾਰ, ਝੂਠ ਤੋਂ ਬਚੋ। ਇੰਨੀ ਇਬਾਦਤ ਕਰੋ ਕਿ ਲੱਖ ਦਾਤਾ ਜੀ, ਸਿੱਧ ਵਲੀ ਜੀ ਤੁਹਾਡੇ ਤੇ ਮਿਹਰਬਾਨ ਹੋ ਜਾਵੇ, ਤੁਹਾਨੂੰ ਖੁਸ਼ੀਆਂ ਮਿਲਣ, ਤੁਹਾਨੂੰ ਸਲਾਮਤੀਆਂ ਮਿਲਣ ਔਰ ਤੁਸੀਂ ਰਾਜੀ ਰਹੋ। ਨਿੰਦਿਆ ਨਾ ਕਦੀ ਕਿਸੇ ਦੀ ਕਰੋ ਯਾਰ, ਕੀ ਫਾਇਦਾ? ਕਿਸੇ ਨੂੰ ਮਾੜਾ ਨਾ ਕਹੋ, ਕਿਸੇ ਦੇ ਨਾਲ ਲੜੋ ਨਾ।